ਨਹੀਂ ਤੁਹਾਡਾ ਹੈਗਾ।
ਉਹਦਾ
ਵੇ ਹੱਥਾਂ 'ਚ ਕੀ ਆ, ਦਿਖਾਈਓ। ਅਮਰੂਦ ਚੋਰੀ ਕੀਤੇ ਆ ਨਾ?
ਅਮਰੂਦ।
ਹੈ ਨਹੀਂ।
ਅਮਰੂਦ ਲੈ ਕੇ ਆਏ ਆ ਨਾ ਚੋਰੀ ਕਰਕੇ?
ਨਾ ਨਾ, ਅਮਰੂਦ ਕਾਹਨੂੰ ਲੈ ਕੇ ਆਇਆ ਉਹ ਤਾਂ।
ਸੱਚੀ ਖਾਉ ਲੱਗੇ।
ਵੀਡੀਓ ਵਾਇਰਲ ਕਰੂੰ ਤੁਹਾਡੇ। ਨਹੀਂ ਦਿਖਾਓ।
ਉਹ ਛੱਤਾ ਲੱਗ ਰਿਹਾ ਸੀ ਪ੍ਰਿੰਟਾਂ ਦਾ, ਅਸੀਂ ਤਾਂ ਉਹ ਡੇਗਣ ਗਏ ਸੀ ਲਾ।
ਮੂਵੀ ਮੂਵੀ ਭਰ ਲਈ ਲੱਗਦਾ, ਪਤਾ ਨਹੀਂ ਹੈ ਨਹੀਂ ਭੈਣੇ, ਕੁਛ ਨਹੀਂ ਹੈਗਾ।
ਦਿਖਾਓ ਹੱਥਾਂ 'ਚ ਕੀ ਆ। ਕਿਉਂ ਨਹੀਂ ਹੈਗਾ?
ਆਹ ਦੇਖੋ ਲੈ।
ਦੂਜਾ ਹੱਥ ਕਰ ਅੱਗੇ।
ਸੌਂ ਲੱਗੇ। ਕਿਹਦਾ? ਲੈ ਹੱਥ ਕਰ ਦੇ, ਹੱਥ ਕਰ ਦੇ।
ਤੇਰਾ।
ਆਹ ਲੈ।
ਦੂ ਦੋਨੋਂ ਕਰ।
ਆਹ ਲਓ ਲੈ, ਉਹੀ ਸ਼ੱਕ ਕਰੀ ਜਾਂਦੇ ਨੇ ਮੇਰੇ।
ਹੈਂ, ਤੇਰੇ ਦਿਖਾਈ।
ਲੈ ਭੈਣੇ।
ਦੂਜਾ।
ਹੈ, ਲੈ ਲੈ।
ਕਮਾਲ ਆ, ਅਮਰੂਦ ਤੋੜਦੇ ਤਾਂ ਮੈਂ ਦੇਖੇ ਨੇ, ਅਮਰੂਦ ਕਿੱਥੇ ਗਏ?
ਉਹ ਸੁੱਟ ਭੁਲੇਖਾ ਲੱਗਿਆ ਹੋਊ ਇਹਨਾਂ
ਹਾਂ,
ਦੋਨਾਂ ਦੇ ਦੋਨਾਂ ਦੇ ਹੱਥ ਸਿਖਾਓ ਦੋਨਾਂ ਦੇ ਫਿਰ।
ਨੂੰ, ਭੁਲੇਖਾ ਲੱਗਿਆ ਹੁੰਦਾ।
ਦੋਨਾਂ ਦੇ ਹੱਥ ਦਿਖਾਓ।
ਸੀਨ ਕੱਢ ਲਓ, ਸੀਨ ਸੀਨ ਕੱਢ ਲਓ, ਟਾਈਮ ਲੱਗਦਾ।
ਦੋਨਾਂ ਦੇ ਹੱਥ ਦਿਖਾਓ।
ਆ ਲੈ।
ਆ ਗਿਰ ਗਿਆ।
ਉਹ ਡਿ- ਚੱਕ ਲੈ, ਚੱਕ ਲੈ।
ਉਧਰੋਂ ਸੀਨ ਕੱਢ ਲਓ ਉਹਨਾਂ
ਚਲੋ ਜੀ, ਆ ਜਾਓ।
ਆ
ਦਾ।
ਆ ਜਾਓ, ਆ ਜਾਓ, ਸੀਨ ਕੱਢੋ। ਚਲੋ,
ਸਾਡਾ।
ਬੱਬੂ ਡਾਊਨ ਆ ਗਿਆ।
ਚੱਟ ਤਾਂ ਕੱਢੀ ਆ ਉਧਰੋਂ, ਬੱਬੂ ਦਾ ਹੁੰਦਾ ਕੱਢੋ।
ਚਲੋ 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 ਬਈ, ਸੀਨ ਕੱਢੋ। ਚਲੋ ਬੱਬੂ ਜੀ, you are ready?
Babbu ਉਹ ਤਾਂ ਡਾਊਨ ਆ।
ਤਿਆਰ ਹੋ?
ਹੈਂ, ਪਾਣੀ ਦਾ ਗਲਾਸ ਲੈ ਕੇ ਆਓ ਪਹਿਲਾਂ ਭੱਜ ਕੇ ਜਾਓ।
ਮੈਂ ਉਹ ਮਾਲਕ ਨੇ।
ਲਓ ਲਓ ਜੀ, ਪਾਣੀ ਦਾ।
ਓਏ ਚੱਲ। ਹੈਂ, ਗਲਤ ਬੰਦੇ ਨੂੰ ਆਰਡਰ ਦਿੱਤਾ।
ਲਓ ਲੈ ਲੈ ਲੈ,
ਫੜ।
ਆ ਲੈ।
ਪਾਣੀ ਪੀ ਕਰਾ, ਰਿਲੈਕਸ ਹੋ, ਰਿਲੈਕਸ
ਲੈ ਲੈ, ਖਾਈਏ ਅਮਰੂਦ।
ਪਾਣੀ ਪੀ।
ਰਿਲੈਕਸ ਹੋ ਕੇ ਕਰਕੇ ਨਾ ਸੀਨ, ਫਿਰ ਆਪਣੇ ਦੋ ਸ਼ੂਟ ਸੀਨ ਆ ਜੇ।
ਦੇਖ, ਤੇਰੀ ਪੱਗ ਨਾਲ ਦਾ ਕੱਪ ਲਿਆ ਕੇ ਦਿੱਤਾ। ਵਿੱਚ ਰੰਗ ਸ਼ਕਲ ਨਾਲ ਨਹੀਂ ਮਿਲਦਾ, ਉਹ ਗੱਲ ਜੁਦਾ।
ਪੱਗ ਲਾ।
ਚੱਲ ਫਿਰ ਸਭ ਨੂੰ ਪੁੱਛ।
ਹੈਂ,
ਭੁੱਖ ਤਾਂ ਅੱਜ ਲੱਗ ਰਹੀ ਹੈ।
ਕੱਟ ਕੇ ਖਾਂਦੀ ਆ ਮੈਂ, ਨਹੀਂ ਖਾਂਦੀ। ਮੈਂ ਬੀਜ ਨਹੀਂ ਖਾਂਦੀ ਅਮਰੂਦ ਦੇ।
ਲਿਆ ਬਾਬੇ, ਖਾਈਏ।
ਓਨਲੀ ਅਮਰੂਦ ਖਾਣੀ ਆ। ਚੱਲ।
ਉਧਰ ਨੂੰ ਹੋ, ਪੀ ਲਿਆ।
ਮੈਂ
ਬੱਬੂ, ਸੀਨ ਕੱਢ ਲੈ। ਚੱਲ, ਪੰਛੀ ਉੱਡਦਾ ਜਾ ਰਿਹਾ।
ਹੂੰ।
ਰੈਡੀ?
ਪੁੱਛੋ ਉਹਨੂੰ ਬਾਈ ਨੂੰ। ਤਿਆਰ ਆ ਬਾਈ?
ਬੱਬੂ, ਰੈਡੀ?
ਬੱਬੂ ਰੈਡੀ ਆ? ਇੱਕ, ਦੋ, ਤਿੰਨ। ਬਾਈ
ਓਹੋ, ਸੱਜਾ ਪੈਰ ਤਾਂ ਸ਼ਗਨ ਵਾਲਾ ਹੁੰਦਾ ਹੈ, ਖੱਬੇ ਪੈਰ ਨਾਲ ਕਾਲ ਆਊਗਾ।
ਸੈਟ ਆ ਜਮੀ ਸੈੱਟ। ਥ੍ਰੀ ਉਹ ਚ ਨਾ ਬਣਾ।
ਮੈਂ ਹੱਥ ਛੱਡ ਦੇ, ਬੁਰੇ ਲੱਗ ਜਾਏਗਾ ਨਾਲੇ।
ਕਾਸਰ ਹੋਈ ਐ, ਕਾਸਰ ਹੋਈ ਐ ਤੈਨੂੰ ਓਏ ਹੈ।
ਤੂੰ ਵੀ ਲਾਈ ਹੱਥ।
ਸਤਿ ਸ੍ਰੀ ਅਕਾਲ ਜੀ, ਮੈਂ ਪਿਆਰਾ ਮੈਂ ਪਿਆਰਾ ਸਿੰਘ ਤੁਹਾਡਾ।
ਬਾਈ ਕੱਢਦੀ।
ਮੈਨੂੰ ਆਪਦਾ ਤੁਹਾਡਾ ਸਾਥ ਚਾਹੀਦਾ ਹੈ, ਬਹੁਤ ਹੀ ਜ਼ਿਆਦਾ ਸਾਥ ਚਾਹੀਦਾ ਜੀ। ਚੰਗਾ, ਧੰਨਵਾਦ। ਮਿਲਦੇ ਜੁਲਦੇ ਪਿਆਰ ਬਣਾ ਕੇ ਰੱਖਿਓ, ਧੰਨਵਾਦ।
ਹੁਣ ਚੱਲ ਰਹੀ ਹਾਂ। ਤੇ ਐਵੇਂ ਰੋਕ ਜਾ, ਐਂ ਦਿਖਾ ਦਈਏ। One minute.
ਕੋਈ ਨਾ, ਹੋ ਜਾ ਤਿਆਰ।
ਐਕਸ਼ਨ ਹੀ ਮਾਰ ਲਈ। Ready, action.
ਗੂੰਗੇ ਬੋਲਿਆਂ ਦਾ ਬਲੌਗ।
ਓਹੋ, ਸੱਜੇ ਪੈਰ ਨਾਲ ਤਾਂ ਸ਼ਗਨ ਵਾਲੇ ਹੁੰਦੇ ਆ, ਖੱਬੇ ਪੈਰ ਨਾਲ ਉਹ ਕਰ ਦਿਆਂਗੇ ਤਾਂ ਕਾਲ ਪਊਗਾ। ਇੱਕ ਦੋ ਕਤਲ ਤਾਂ ਅੱਜ ਪੱਕੇ ਹੋਣਗੇ।
ਸੈਟਾ ਹੋਰ ਕਰਾਉਣਾ।
Wait, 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 action.
ਓਹੋ, ਸੱਜਾ ਪੈਰ ਤਾਂ ਸ਼ਗਨ ਵਾਲਾ ਹੁੰਦਾ ਹੈ, ਖੱਬੇ ਪੈਰ ਨਾਲ ਕਾਲ ਆਊਗਾ।
ਦੁਬਾਰਾ।
ਚਲੋ ਬਈ।
ਐਕਸ਼ਨ।
ਓਹੋ ਹੋ ਹੋ, ਸੱਜੇ ਪੈਰ ਨਾਲ ਤਾਂ ਸ਼ਗਨ ਵਾਲਾ ਹੁੰਦਾ ਹੈ, ਖੱਬਾ ਰੱਖਣਗੇ, ਇਹਦੇ ਨਾਲ ਕਾਲ ਆਊਗਾ।
ਤਿੰਨ ਸੌ ਦੋ ਪੱਕੀ ਆ, ਕਹਿੰਦੇ ਖੱਬੇ ਨਾਲ ਪੈਰ ਪਾਉਣ ਤੇ ਫੇਰ ਹੀ ਕਹਿੰਦੇ ਕਾਲਾ ਨਾਲ ਜਾਂਦਾ ਮੇਰੇ ਤਾਂ।
ਆਈ
ਕਹਿੰਦੇ ਇੱਧਰ ਖੱਬੇ ਪਾਉਂਦਾ ਪਾਉਂਦਾ ਇੱਧਰੋਂ ਸੱਜੇ ਨਾਲ ਉੜਕ ਕੇ ਡਿੱਗ ਜਾਣਾ,
ਆਈ ਕਰ ਲੈ ਹੁਣ ਇੱਕ ਦੋ ਪ੍ਰੈਕਟਿਸ
ਸੱਜੇ ਨਾਲ ਉੜਕ ਕੇ ਡਿੱਗ ਜਾਣਾ। ਇੱਥੋਂ ਚੱਕ ਕੇ ਕੱਪੜੇ ਝਾੜ ਕੇ ਭਾਈ ਦਾ ਦੇਖਤਾ ਵੀ ਪਿਆ ਕਿੱਥੇ ਨੇ, ਆਹ ਦੇਖ ਕੇ ਕਹਾ ਨਾ
ਹਜੇ ਉਹ ਨਾ ਕਰੀ, ਐਕਸ਼ਨ ਨਾ ਕਰ ਹਜੇ, ਇਹਨੂੰ ਕਰਨ ਦੇ। ਆਈ ਕਰ ਲੈ ਹਜੇ।
ਕਰਾਈ ਉਹ ਪੈਰ ਖੱਬਾ ਪਾਉਣ ਤੋਂ ਬਾਅਦ ਇੱਥੇ ਆਪ ਹੀ ਇਹਨਾਂ ਦਾ ਫਸਾਈ ਲਏਗਾ, ਇਹਨਾਂ ਡਿੱਗ ਜਾਏਗਾ। ਉਹ ਉਹ ਕਹਿੰਦੇ ਦੇਖਿਆ ਤਾਂ ਨਹੀਂ, ਉਂਗਲੀ ਚ ਚੱਕ ਕੇ ਕੱਪੜੇ ਝਾੜ ਕੇ ਆਲਾ ਦੁਆਲਾ ਦੇਖ ਕੇ ਆਏ ਜੇ ਕਰਦਾ ਫੇਰ ਲੰਘ ਜੀ। ਸਮਝ ਗਏ?
You are already director. ਇਹ ਸਾਡੇ ਡੀਓਪੀ ਸਾਹਿਬ।
Yes,
ਹੂੰ।
yes, yes boss.
ਦੇਖ ਲਓ ਇਹਨਾਂ ਦੀਆਂ ਕਰਤੂਤਾਂ।
ਚੋ- ਚੋਰ ਤਾਂ ਦੇਖ ਕਿਵੇਂ ਲੱਗ ਰਹੇ ਨੇ।
ਚੋਰ। ਵੀਡੀਓ ਵਾਇਰਲ ਕਰੂੰ ਤੁਹਾਡੀ।
ਮੰਜੇ ਤੇ ਨਹੀਂ ਕਰਿਆ।
ਹੋਰ ਤੌੜੇ ਤੇ ਤਾਂ ਕਰਿਆ ਹੋਇਆ।
ਮੈਂ ਤੇ ਕੰਬਲ ਲੈ ਲੈਂਦਾ, ਅੰਦਰ ਬਹਿ ਕੇ ਗੱਲ ਕਰੀ।
ਮਰਦਾਂ ਨੂੰ ਕਿੱਥੇ ਲੱਗਦੀ ਆ ਠੰਡ?
ਹਾਂਜੀ।
ਫੋਨ 'ਚ ਆਉਂਦੇ ਦੀ ਸਾਊਂਡ ਲਾ ਦਿਓ।
ਇਹ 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 ਤਾਂ ਚੱਲਦਾ ਨਹੀਂ।
ਅੱਛਾ,
ਉਹਦਾ ਸਾਊਂਡ ਲਾ, ਸਾਊਂਡ ਤਾਂ ਆਪੇ ਆਪ ਹੀ ਲਾਉਣੀ ਉਹਨਾਂ ਨੇ।
ਤੁਸੀਂ ਦੇਖ ਰਹੇ ਹੋ ਸ਼ੂਟ ਛੜਿਆਂ ਦੇ ਵਿਹੜੇ ਦਾ।
ਮੈਂ ਆ ਭੋਲਾ ਛੜਾ।
ਕੈਮਰਾਮੈਨ
ਹਾਂਜੀ, ਸਤਿ ਸ੍ਰੀ ਅਕਾਲ।
ਮੈਂ ਸੀਨ ਕਰ ਲਓ ਤੁਸੀਂ।
ਸੀਨੇ ਕਰਦੇ ਆ, ਹੋਰ ਕੀ ਹੋਣਾ ਸੀ?
ਇਹ ਲਾਲ ਫੋਨ ਕਿੱਥੇ ਦੇ ਦਸ ਸਾਰੇ ਨੇ।
ਹੋਰ ਕੀ, ਅਸੀਂ ਡਾਂਸ ਕਰਦੇ ਆ।
ਸੀਨ ਕਰਦੇ।
ਆ ਸੀਨ ਚੱਲ ਰਿਹਾ। ਕਿੱਥੇ ਆ ਜੀ ਕੈਮਰਾ ਲਾਓ।
Ready, action.
Hello, ਆਹਾ, ਉਹ ਕਿਵੇਂ ਕੇਸ? ਹਾਂ ਹਾਂ ਹਾਂ, ਪਿਆਰੀ ਬੋਲਦਾ। ਉਹ ਮੈਂ ਕਹਿੰਦਾ ਸੀਗਾ, ਹਾਂ, ਕਰੀ ਦੀ ਮਿਸ ਕਾਲ ਜੀ, ਤੂੰ ਤਾਂ ਫੋਨ ਨਹੀਂ ਚੱਕਿਆ, ਟੱਲੀ ਤੋਂ ਲਵਾਇਆ ਦੀ ਮੈਂ ਤੈਨੂੰ। ਹਾਂ, ਠੰਡ ਠੁੰਡ ਦਾ ਕਿਉਂ ਲੱਗੀ ਆ? ਵੀ ਨਹੀਂ ਜਾਂ ਮਰਦਾਂ ਨੂੰ ਠੰਡ ਲੱਗਦੀ ਆ ਕਿਤੇ ਹੈ? ਹਾਂ, ਮੈਂ ਕਹਿੰਦਾ ਜੀ, ਹਾਂ, ਉਹ ਨਹੀਂ, ਮੈਂ ਕੋਈ ਪ੍ਰੋਗਰਾਮ ਪ੍ਰੋਗਰਾਮ ਫੜਾ ਦੋ ਕੋਈ ਹੈ। ਹੁਣ ਤਾਂ ਲਾ ਕੇ ਚੱਲ, ਜਮੀ ਕੰਗਾਲੀ ਤੇ ਆ ਗਿਆ ਕੰਮ ਅੱਜ। ਚੱਲ
ਸਾਡਾ ਸ਼ੂਟ ਚੱਲ ਰਿਹਾ ਜੀ ਛੜਿਆਂ ਦੇ ਵਿਹੜੇ ਦਾ, ਤੇ ਇਹ ਹੈਗਾ ਛੜਿਆਂ ਦਾ ਵਿਹੜਾ। ਆ ਪਿੱਛੇ ਜੀਰੀ ਦਾ ਢੇਰ ਪਿਆ, ਆ ਸਾਰਾ ਛੜਿਆਂ ਦਾ ਵਿਹੜਾ, ਤੇ ਉਹ ਉੱਤੇ ਹੈਗਾ ਛੜਿਆਂ ਦਾ ਚੁਬਾਰਾ। ਇਸ ਟਾਈਮ ਸ਼ੂਟ ਚੱਲ ਰਿਹਾ ਹੈਗਾ ਖੇਤ ਦੇ ਵਿੱਚ। ਤੇ ਤੁਸੀਂ ਦੇਖਿਓ ਜਰੂਰ ਵੀਡੀਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। Full entertainment.
ਸਾਡੇ ਆ ਯਾਰ, ਆਹ ਨਸ਼ੇ ਪੱਤੇ ਵਾਲਿਆਂ ਦਾ ਕੰਮ ਕਰ। ਇਹ ਰਾਤ ਘੇਰ ਘੂਰ ਲੈਂਦੇ ਨੇ।
ਕੰਮ ਕਾਰ ਨੂੰ ਭੈਣ ਦੀ ਐਚ ਡੀ ਐਫ ਸੀ ਚ ਲੱਗੇ ਨੇ ਹੈ।
ਉਹ ਐਚ ਡੀ ਸੀ ਨਹੀਂ, ਇਹ ਘੇਰ ਲੈਂਦੇ ਨੇ ਰਸਤੇ 'ਚ ਬੰਦੇ ਨੂੰ, ਇਕੱਲੇ ਕਹਿਰੇ ਨੂੰ।
ਹਾਂ, ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ ਹੈ।
ਆਇਆ ਵੀ ਦੋ ਜਾਂ ਉਹ ਉਹ ਤਾਂ ਤੂੰ ਗੱਲ ਛੱਡ ਵੀ ਆਪਾਂ ਨੇ ਖੇਤ ਦੀ ਵਾਰੀ ਅੱਜ ਵੀ ਵਕਤ ਮੇਰੇ ਪਾਣੀ ਦੀ ਵਾਰੀ ਆ।
ਹਾਂ, ਖੇਤ ਦੀ ਕਿ ਪਾਣੀ ਦੀ?
ਨਾਲੇ ਹੋਰ ਦੇਖ ਓਏ ਆਪਾਂ ਯਾਰ
ਗੱਲ ਤਾਂ ਹੁਣ ਲਾ, ਰੁਕ ਜਾ ਦੋ ਮਿੰਟ, ਕਾਹਦੇ ਵਿੱਚ ਆ? ਤੂੰ ਗੱਲ ਚੱਜ ਨਾਲ ਸਮਝਾ ਮੈਨੂੰ ਪ੍ਰੋਪਰਲੀ ਗੱਲ ਕਰ।
ਚਮਕ ਰਿਹਾ,
ਤੇ ਤੇ ਤੂੰ ਤਾਂ
ਚਮਕ ਰਿਹਾ ਹੈ,
ਕਹਿੰਦਾ ਆਪਣੀ ਖੇਤ ਦੀ, ਆਪਣੀ ਖੇਤ ਦੀ ਵਾਰੀ ਆ, ਖੇਤ ਦੀ ਕਿ ਪਾਣੀ ਦੀ?
ਭੂਤ।
ਚਮਕ ਰਿਹਾ ਵਿੱਚ।
ਬਸ ਮਾੜਾ ਮੋਟਾ ਜਿਹਾ
ਚੱਲ ਆ ਜਾ, ਆ ਜਾ,
ਲਾਈਟ ਦੇ ਅੱਗੇ ਹੋਇਆ ਵੈਸੇ।
ਦਿਖਦੇ ਹੀ ਨਹੀਂ ਤੁਸੀਂ।
ਆ ਦੇਖ ਲਾਈਟ ਦੇ।
ਰਹੀਆਂ ਨਾ, ਮੈਂ ਤਾਂ ਦਿਖ ਰਹੀ ਹਾਂ।
ਚੱਲ ਚੱਲ ਉਧਰ।
ਆ ਜਾ।
ਹੂੰ
ਭੂਤ ਵਾਲਾ।
ਭੂਤਾਂ ਵਾਲਾ ਬੜਾ।
Silent, silent, action.
ਕਿੰਨਾ ਟਾਈਮ ਹੋ ਗਿਆ ਉਹ ਵੀ ਨਹੀਂ ਆਇਆ।